ਵਾਲਾ ਆਇਆ।
ਆਏ ਹਾਏ, ਮੂੰਹ ਦੇਖ ਲੈ।
ਵੀਰ ਜਦੋਂ ਮੈਂ ਤੇਰਾ ਸੁਣਿਆ ਸੁਨੇਹਾ ਨੀ ਤੁਰਦੀ ਫਿਰਦੀ ਏ ਗੁੱਡੀਏ। ਹਾਏ ਆਏ ਵੀਰ, ਮੈਂ ਤਾਂ ਡਿੱਗੀ ਪਛਾੜੀ ਨੀ ਗੁੱਡੀਏ।
ਬਸ ਬਸ ਬਸ, ਉਹ ਤਾਂ ਆਈ ਨਹੀਂ ਇਸ ਲਈ ਦਾ।
ਨੀ ਮੈਂ ਤੈਨੂੰ ਦਿਨੀਆਂ ਸੁਨੇਹਾ ਨੀ ਗੁੱਡੀਏ। ਨੀ ਫਸਲਾਂ ਤਾਂ ਜਮੇ ਸੁੱਕ ਗਈਆਂ ਗੁੱਡੀਏ। ਨੀ ਤੂੰ ਡਾਡੇ ਮੂਰੇ ਕਰੀ ਅਰਦਾਸ ਨੀ ਮੀਂਹ ਪੇਜੀ ਗੁੱਡੀਏ। ਨੀ ਮੀਂਹ ਵੀ ਐਸਾ ਪਿਆਜੀ ਜਿਹੜਾ ਹੋਵੇ ਬੁਲਬੁਲਿਆਂ ਵਾਲਾ ਨੀ ਗੁੱਡੀਏ।
ਕਿਵੇਂ ਤਿਆਰੀ ਹੋ ਗਈ ਗੁੱਡੀ ਦੀ? ਗੁਲਗੁਲੇ ਕਿਤੇ ਆਪਦੇ ਮਾਰੇ ਤੇ ਪਕਾਏ?
ਹਾਂ ਭਾਈ।
ਹੈਂ?
ਸਾਰਿਆਂ ਵਾਰੀ ਪਕਾ ਦੀ ਭਾਈ।
ਅੱਛਾ।
ਗੁੱਡੀ ਖਾਤਰ
ਤਾਈ, ਸਤਿ ਸ਼੍ਰੀ ਅਕਾਲ ਤਾਈ। ਤੇ ਅਹ, ਤੁਸੀਂ ਆਪਣੀ ਉਮਰ 'ਚ ਕਿੰਨੀਆਂ ਕੁ ਗੁੱਡੀਆਂ ਫੂਕਤੀਆਂ?
ਗੁੱਡੀਆਂ ਸੀ।
ਬੁੜੀਆਂ ਤਾਂ ਬਹੁਤ ਫੂਕੀਆਂ ਹੋਣੀਆਂ।
ਹਾਂ, ਬਹੁਤ।
ਹਾਂ, ਗੁੱਡੀ ਦੀ ਗੱਲ ਕਰ।
ਹਾਂ, ਗੁੱਡੀਆਂ ਫੂਕਦੇ ਰਹੇ ਹਾਂ ਅਸੀਂ ਪਹਿਲਾਂ, ਛੋਟੇ ਹੁੰਦੇ ਹੀ ਫੂਕਦੇ ਰਹੇ ਹਾਂ, ਹੁਣ ਵੀ ਫੂਕਦੇ ਹਾਂ।
ਤੇ ਗੁਲਗੁਲੇ ਸ਼ੁਰੂ ਤੋਂ ਚੱਲਦੇ?
ਹਾਂ, ਗੁਲਗੁਲੇ ਸ਼ੁਰੂ ਤੋਂ। ਪਹਿਲਾਂ ਰੋਟੀਆਂ ਪਕਾਉਂਦੇ ਮਿੱਠੀਆਂ ਨੂੰ ਗੁਲਗੁਲੇ ਚ ਪਾਉਣ ਲੱਗੇ।
ਅੱਛਾ।
ਹਾਂ, ਵੀ ਇਹ ਰੱਬ ਤੋਂ ਮੰਗਦੇ ਆ ਬਾਰਿਸ਼ ਵੀ ਮਾੜੀ ਮੋਟੀ ਮੀਂਹ ਪਾ ਦੇ।
ਹਾਂ।
ਤਾਂ ਬੇਨਤੀ ਕਰਦੇ ਆ।
ਠੀਕ ਹੈ ਗੱਲ।
ਹਾਂ, ਤਾਂ ਪਕਾਇਆ, ਤਾਂ ਖੇਚਲਾ ਕਰੀ ਜਾਂਦੇ।
ਠੀਕ ਹੈ।
ਹਾਂ।
ਪਿਛਲੇ ਸਾਲ ਤਾਂ ਇੰਦਰਜੀਤ ਤਾਂ ਹੋਈ ਸੀ, ਹੋ ਗਿਆ ਸੀ ਤਿਆਰ, ਇੱਥੋਂ ਗੁਲਗੁਲੇ ਚੱਕਣ ਵੀ ਨਹੀਂ ਦਿੱਤੇ ਸੀ।
ਚੱਕਣੀ ਤੇ ਵਰਤਾ।
ਪਿਛਲੇ ਸਾਲ ਤਾਂ ਕਦੀ ਵਾਲੇ ਗੁਲਗੁਲੇ ਖਾਦੇ ਸੀ।
ਦੇਖਾਓ ਕਰ ਲਾ। ਲਓ ਮਿੱਤਰੋ, ਗੁੱਡੀ ਜਮਾ ਓਕੇ ਤਿਆਰ ਕਰ ਰੱਖੀ ਆ ਮਾਤਾ ਹੋਰਾਂ ਨੇ।
ਗੁੱਡੀ ਤਿਆਰ ਆ, ਮੂੰਹ ਨੰਗਾ ਕਰੋ ਤਾਂ ਕਿ ਮੂੰਹ ਦਿਖਾਇਆ
ਤੇ ਜਿਹੜੇ ਮੁੰਡੇ ਕਾਨੀ ਲੱਗਣਗੇ ਉਹ ਵੀ ਤਿਆਰ ਨੇ।
ਜਾਣ ਕੇ ਆਟਾ ਧਰ ਗਈ ਸਾਣ ਕੇ, ਗੁੱਡੀ ਮਰ ਗਈ ਅੱਜ ਕੁੜੇ, ਸਰਾਣੇ ਧਰ ਗਈ ਸੱਜ ਕੁੜੇ।
ਨੀ ਤੈਨੂੰ ਕੀ ਹੋ ਗਿਆ ਬੱਚੀਏ? ਹਾਏ ਪੁੱਤਰੇ ਤੇਰਾ ਤੁਰਸੀ ਬੜੇ ਪਾਕੂੜੇ। ਹਾਏ ਪੁੱਤ ਮਗਰ ਤਾਂ ਕਿਸੇ ਦਾ ਫਿਕਰ ਨੀ ਰੱਖਿਆ ਨੀ ਵਾਚੜੀਏ। ਹਾਏ ਹਾਏ ਪੁੱਤ ਤੇਰੇ ਸਿਰ ਤੇ ਤੇਰੀ ਦਾਦੀ ਮਾਰਦੀ ਸੀ ਛਾਲਾਂ ਕੂੜੇ।
ਕਿਵੇਂ ਭਾਈ, ਢਿੱਲੀ ਜੀ ਹੈ?
ਹਾਏ ਹਾਏ, ਹੁਣ ਤੈਥੋਂ ਬਾਟਾ ਪੁੱਤ ਮੈਂ ਤੁਰਨ ਜੋਗਰੀ ਨਾ ਕੂੜੇ।
ਓ ਮਜ਼ਾ ਨਾਲ ਹੀ।
ਬਸ ਜਿਹੜੇ ਰੱਬ ਨੇ। ਬਸ ਬਸ। ਫਿਰ ਮੈਂ ਆਉਂਦੀ ਨੱਕ ਨਾ ਵੱਟਾਂ ਨੀ ਮੋਤੀਏ ਵੱਜ ਕੇ।
ਗੁਲਗੁਲੇ ਖਾ ਲਓ ਲਵੇ ਹੋ ਕੇ ਭਾਈ।
ਗੱਲ ਮਿੱਤਰੋ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ।
ਠੀਕ ਹੋ?
ਠੀਕ ਠਾਕ।
ਅੱਜ ਮੇਰੇ ਪਿੰਡ ਗੁੱਡੀ ਫੂਕਣ ਲੱਗ ਗਏ ਆ।
ਅੱਛਾ ਜੀ।
ਤੇ ਪਹਿਲਾਂ ਜ਼ਮਾਨਿਆਂ 'ਚ ਫੂਕਦੇ ਹੁੰਦੇ ਸੀ ਨਾ ਬਜ਼ੁਰਗ, ਜਿਵੇਂ ਹੁਣ ਮੇਰੀ ਸਾਲ ਉਮਰ ਹੋ ਗਈ ਤਕਰੀਬਨ ਅਠੱਤੀ ਕੁ ਸਾਲ ਦੀ ਹੈ ਨਾ।
ਹਾਂਜੀ।
ਅਸੀਂ ਤਾਂ ਤਕਰੀਬਨ ਪੰਜ ਛੇ ਵਾਰੀ ਦੇਖੀ ਹੋਊ ਮੈਂ ਗੁੱਡੀ ਫੂਕਦੇ।
ਠੀਕ ਹੈ ਜੀ।
ਕਿਉਂ ਡਾਕਟਰ, ਆਪਾਂ ਵੀ ਕਈ ਵਾਰੀ ਦੇਖਦੇ ਆ ਨਾ। ਤੇ ਜਿਹੜੇ ਮੈਂ ਜਿਵੇਂ ਹੁਣ ਜੁਵੀ ਹੋ ਰਹੇ ਨੇ ਅੱਡਲਾ ਹਨਾ ਜੁਵੀ, ਜਿਵੇਂ ਆਹ ਬਾਈ ਨੇ ਵੀ ਕਈ ਵਾਰ ਦੇਖ ਲਈ।
ਆਪਾਂ ਦਸ ਪੰਦਰਾਂ ਵਾਰੀ ਦੇ। ਹੂੰ। ਹਾਂ।
ਹੁਣ ਜਨਰੇਸ਼ਨ ਦੇ ਮੁੰਡੇ ਨੇ ਜਿਵੇਂ ਅਹ ਮੰਨ ਕੇ ਚੱਲੀਏ ਵੀ ਬਾਰਾਂ ਤੇਰਾਂ ਸਾਲ ਦੇ, ਉਹਨਾਂ ਨੂੰ ਤਾਂ ਇਹਨਾਂ ਗੱਲਾਂ ਬਾਰੇ ਪਤਾ ਨਹੀਂ ਹਨਾ।
ਤਾਂ ਜਿਹੜਾ ਪੁਰਾਣੇ ਬਜ਼ੁਰਗ,
ਤਾਂ ਇਹ ਕੀ ਕੀ ਚੱਕਰ ਸੀ ਇਹ ਗੁੱਡੀ ਫੂਕਣ ਵਾਲਾ?
ਇਹ ਚੱਕਰ ਆਏ ਦੀ ਅੱਗੇ ਜਦੋਂ ਰਾਜੇ ਮਹਾਰਾਜੇ ਹੁੰਦੇ, ਉਦੋਂ ਕਾਲ ਬਹੁਤ ਪੈਂਦੇ।
ਹਾਂ। ਅੱਛਾ।
ਜਦੋਂ ਕਾਲ ਪੈਂਦੇ, ਕਿਸੇ ਦੂਜੇ ਰਾਜ ਵਾਲਿਆਂ ਨੇ ਆਪਣੇ ਰਾਜ 'ਚ ਪੰਜ ਰਿਸ਼ੀਆਂ ਦਾ ਖੂਨ ਕੱਢ ਕੇ ਘੜੇ 'ਚ ਪਾ ਕੇ ਦੱਬਤਾ।
ਅੱਛਾ।
ਘੜੇ 'ਚ ਪਾ ਕੇ ਦੱਬਿਆ, ਉੱਥੇ ਰਾਜੇ ਜਨਕ ਦੇ ਫਿਰ ਕਾਲ ਪੈ ਗਿਆ।
ਹੂੰ।
ਉਦੋਂ ਰਾਜੇ ਜਨਕ ਦਾ ਕਾਲ ਸੀ, ਅਹ ਰਾਜ ਸੀ।
ਹੂੰ। ਅੱਛਾ। ਹਾਂ ਹਾਂ ਹਾਂ।
ਉਹਨੂੰ ਲੋਕ ਪੁੱਛਣ ਲੱਗੇ ਵੀ ਇਹ ਬਾਰਾਂ ਸਾਲ ਹੋ ਗਏ ਮੀਂਹ ਨਹੀਂ ਪਿਆ, ਕੀ ਕਾਰਨ ਹੈ ਇਹ?
ਹਾਂ। ਅੱਛਾ।
ਉਹ ਕਿਸੇ ਬਾਰਾਂ ਸਾਲ ਦਾ ਕਾਲ ਪਿਆ ਉਦੋਂ।
ਬਾਰਾਂ ਸਾਲ ਦਾ ਕਾਲ ਸੀ। ਹੂੰ।
ਫਿਰ ਕਿਸੇ ਨੇ ਦੱਸਿਆ ਵੀ ਭਾਈ ਰਾਜੇ ਜਨਕ ਨੂੰ ਕਹਿੰਦੇ ਵੀ ਲੋਹੇ ਦੀ ਪੰਜਾਲੀ ਚਾਹੀਦੀ ਆ, ਲੋਹੇ ਦਾ ਹਲ, ਤੂੰ ਆਪ ਵਾਹੇ ਖੇਤ ਜਾ ਕੇ, ਫੇਰ ਕਾਲ ਟੁੱਟੂਗਾ।
ਅੱਛਾ। ਹਾਂ। ਹੂੰ।
ਉਹਨੇ ਹਲ ਕਰਵਾਇਆ, ਪੰਜਾਲੀ ਕਰਵਾਈ, ਉਹਨੇ ਜਾ ਕੇ ਆਪ ਹਲ ਜੋੜਿਆ, ਉਹਦੇ ਘਰ ਵਾਲੀ ਲੈ ਕੇ ਗਈ ਰੋਟੀ ਰਾਣੀ।
ਹੂੰ। ਅੱਛਾ। ਹੂੰ। ਹੂੰ।
ਪਹਿਲਾ ਗੇੜਾ ਜੋ ਲਿਆਂਦਾ ਰਾਜੇ ਜਨਕ ਨੇ,
ਠੀਕ ਹੈ।
ਠੀਕ ਹੈ, ਇੰਦਰ ਆ ਗਿਆ ਫਿਰ ਬਰਸਣ ਨੂੰ ਚੜ੍ਹ ਕੇ, ਇੰਦਰ ਦੇਵਤਾ, ਫਿਰ ਮੀਂਹ ਪੈਣਾ।
ਅੱਛਾ, ਇੰਦਰ ਦੇਵਤਾ।
ਜਦੋਂ ਦੂਜਾ ਗੇੜਾ ਲਿਆਂਦਾ, ਫਿਰ ਜਿਹੜਾ ਉਹ ਘੜਾ ਦੱਬਿਆ ਸੀ ਉਹ ਚੌਚ ਫਸ ਗਿਆ।
ਅੱਛਾ। ਹੂੰ। ਹੂੰ। ਅੱਛਾ।
ਜੋ ਚੌਚ ਫਸਿਆ, ਉਹਦੇ ਵਿੱਚ ਘੜੇ 'ਚ ਸੀਤਾ ਪੈਦਾ ਹੋ ਗਈ, ਸੀਤਾ ਮਾਤਾ।
ਅੱਛਾ ਅੱਛਾ।
ਸੀਤਾ ਮਾਤਾ ਪੈਦਾ ਹੋਈ।
ਸੀਤਾ ਮਾਤਾ।
ਠੀਕ ਹੈ।
ਠੀਕ ਹੈ ਗੱਲ।
ਫਿਰ ਉਹਨਾਂ ਨੇ ਜਦੋਂ ਘੜਾ ਤਿੰਨੇ ਜੀਆਂ ਨੇ ਕੱਢ ਕੇ ਦੇਖਿਆ, ਉਹਨਾਂ ਨੇ ਚੱਪਣ ਲਾ ਕੇ ਦੇਖਿਆ, ਅੰਗੂਠਾ ਚੁੰਘੀ ਜਾਂਦੀ ਸੀ ਉਹ ਆਪਦਾ।
ਹੂੰ।
ਜਦੋਂ ਬਾਹਰ ਕੱਢੀ ਉਹਨਾਂ ਨੇ, ਫਿਰ ਉਹਨੇ ਪਾਲੀ ਇਹ।
ਅੱਛਾ।
ਹਾਂਜੀ। ਉਦੋਂ ਬਾਅਦ ਜਦੋਂ ਕਾਲ ਪੈਣ ਲੱਗੇ, ਫਿਰ ਕਾਲ ਟੁੱਟ ਗਿਆ ਉੱਥੇ ਤਾਂ।
ਹੂੰ।
ਉਦੋਂ ਬਾਅਦ ਫਿਰ ਇਹ ਗੁੱਡੀ ਫੂਕਣ ਦਾ ਰਿਵਾਜ ਉਦੋਂ ਹੋਇਆ ਇਹ, ਜਦੋਂ ਕਾਲ ਪੈਂਦੇ ਹੁੰਦੇ, ਰੱਬ ਨੂੰ ਰੋਸ ਦਿਖਾਉਂਦੇ ਲੋਕ, ਬੰਦੇ ਵੀ ਬੁੜੀਆਂ ਵੀ, ਬੁੜੀਆਂ ਜਾ ਕੇ ਗੁੱਡੀਆਂ ਫੂਕਦੀਆਂ
ਅੱਛਾ। ਕਾਲ। ਹੂੰ। ਹੂੰ। ਹੁਣ ਤਾਂ ਮੰਨ ਕੇ ਚੱਲ ਨੈਟ ਦੱਸਦਾ ਵੀ ਇੰਨੇ ਦਿਨਾਂ ਨੂੰ ਮੀਂਹ ਪਊਗਾ।
ਇੰਨੇ ਦਿਨਾਂ ਨੂੰ
ਹੁਣ ਤਾਂ ਹੁਣ ਤਾਂ ਲੋਕਾਂ ਨੂੰ ਕਾਲ ਦਾ ਪਤਾ ਨਹੀਂ ਕਾਲ ਕੀ ਚੀਜ਼ ਹੁੰਦੀ ਹੈ।
ਪਹਿਲਾਂ ਲੋਕ ਰੱਬ ਨੂੰ ਰੋਸ ਦਿਖਾਉਂਦੇ,
ਹਾਂ।
ਰੋਸ ਦਿਖਾਉਂਦੇ
ਗੁੱਡੀ ਫੂਕਣਾ ਮਤਲਬ ਇਹ ਸੀ।
ਹਾਂ, ਉਹ ਰਾ- ਰੋਸ ਦੀ ਵਜ੍ਹਾ ਕਰਕੇ ਮਤਲਬ ਪਹਿਲਾਂ ਹਰ ਸਾਲ, ਤੁਸੀਂ ਤਾਂ ਹਰ ਸਾਲ ਫੂਕਦੇ ਹੁੰਦੇ ਹਨਾ।
ਇਹ। ਹਾਂ, ਹਰ ਸਾਲ ਫੂਕਦੇ ਆ।
ਤੇ ਇਹਦਾ ਫਿਰ ਇਹ ਮਤਲਬ ਆਪਣੇ ਪਿੰਡ ਦੀ ਹੱਦ ਤੋਂ ਦੂਰ ਜਾ ਕੇ ਫ- ਫੂਕਣੀ ਹੁੰਦੀ ਹੈ, ਕੀ ਸਿਸਟਮ ਹੁੰਦਾ?
ਨਹੀਂ, ਪਹਿਲਾਂ ਜਿਹੜੇ ਆਪਾਂ ਟੂਣੇ ਟੱਪੇ ਕਰਦੇ ਹੁੰਦੇ, ਉਹ ਹੱਦ ਹੱਦ ਤੇ ਤੁਰੇ
ਹੂੰ।
ਉਹ ਹੱਦਾਂ ਦੇ ਹੁੰਦੇ ਸੀ।
ਫਿਰਦੇ ਹੁੰਦੇ।
ਅੱਛਾ।
ਇਹ ਗੁੱਡੀ ਤਾਂ ਆਪਾਂ ਆਪਦੇ ਹੱਥ ਕਿਤੇ ਵੀ ਫੂਕ ਸਕਦੇ ਆ। ਇਹ ਤਾਂ ਰੋਸ ਹੈ ਇੱਕ।
ਹੂੰ। ਹੂੰ।
ਆਪਦੀ ਕੋਈ ਜਗ੍ਹਾ, ਕੋਈ ਖੁੱਲੀ ਜਗ੍ਹਾ ਜਿੱਥੇ ਆਪਦੀ।
ਤੇ ਇਹ ਇਹ ਫਿਰ ਮੀਂਹ ਫਿਰ ਪੱਕਾ ਹੀ ਹੁੰਦਾ ਇਹ?
ਮੀਂਹ ਪੈ ਵੀ ਜਾਂਦਾ, ਦੂਜੇ ਦਿਨ ਵੀ ਪੈ ਜਾਂਦਾ, ਉਹ ਤਾਂ ਰੋਸ ਹੋ ਗਿਆ ਫਿਰ ਜਦੋਂ ਉਹਨੂੰ ਫਿਰ ਇੰਦਰ ਦੇਵਤੇ ਨੂੰ ਪਤਾ ਲੱਗਦਾ, ਫਿਰ ਉਹ ਮੀਂਹ ਪਾਉਂਦਾ।
ਰੋਸ ਹੋ ਗਿਆ ਰੱਬ ਨੂੰ। ਹੂੰ।
ਇਹ
ਇਹ ਇਸ ਕਰਕੇ ਲੋਕ ਗੁੱਡੀ
ਹੁਣ ਉਹ ਪਤਾ ਲੱਗਦਾ ਜੀ ਮੇਰੀ ਜਿਹੜੀ ਜਨਤਾ।
ਅਸੀਂ ਪਹਿਲਾਂ ਦੋ ਤਿੰਨ ਵਾਰੀ ਉਹ ਕਰਿਆ ਇਹ, ਦੋਨੇ ਤਿੰਨੇ ਵਾਰੀ ਸਾਡੇ
ਹਾਂਜੀ।
ਅਸਲ ਹੁਣ ਪਿੰਡਾਂ 'ਚ ਮਤਲਬ ਲੋਕ ਜੁੜਨੋਂ ਹਟ ਗਏ ਹਨਾ, ਕੁਛ ਤਾਂ ਮੰਨ ਕੇ ਚੱਲਾ ਹੁਣ ਬੁੜੀਆਂ ਹੁਣ ਗੁਲਗੁਲੇ ਲਾਉਂਦੀਆਂ ਨੇਗੀਆਂ ਹਨਾ, ਕੁਛ ਤਾਂ ਈਰਖਾ ਹੋ ਗਈ, ਅਗਲਾ ਕਹਿੰਦਾ ਛੱਡ ਪਰੇ ਤੇਲ ਜੇ ਲਵੇ ਲਾਉਣੇ ਵਾਲਾ ਪਾ, ਮੇਲ ਮਿਲਾਪ ਘਟ ਗਿਆ,
ਰਿਵਾਜ ਖਤਮ
ਜਿਹੜਾ ਆਪਸ ਚ ਭਾਈਚਾਰਾ ਹੈ ਉਹ ਖਤਮ ਹੁੰਦਾ ਜਾਂਦਾ,
ਖਤਮ ਹੁੰਦਾ ਜਾਂਦਾ।
ਹੁਣ ਕਿਹੜਾ ਹੋ ਨਹੀਂ ਸਕਦਾ ਇਹ?
ਹੋ ਸਕਦਾ ਜੀ, ਹੁਣ ਜਿਵੇਂ
ਕਰਦੇ ਆ ਹੁਣ ਆਪਾਂ ਇਕੱਠੇ ਹੋ
ਸਵੇਰੇ ਕਰ ਸਕਦੇ ਹੁਣ ਕਰ ਲਓ,
ਹਾਂ
ਇਸੇ ਕਾਰਨ ਕਰਕੇ ਭਾਈ ਇਹ ਗੁੱਡੀ ਫੂਕੀ ਜਾਂਦੀ ਹੈ।
ਹੂੰ ਠੀਕ ਹੈ ਗੱਲ।
ਠੀਕ ਹੈ ਜੀ।
ਚੱਲ ਆਪਾਂ ਤਿਉਹਾਰ ਤਾਂ ਉਹ ਪੁਰਾਣਾ ਤਾਂ
ਤੇ ਪਿੰਡਾਂ ਵਾਲਿਆਂ ਨੂੰ ਕਹਿੰਦੇ ਹੋ ਬਾਈ ਸ਼ੇਅਰ ਵੀ ਕਰਿਓ ਕਰਿਓ ਵੀਡੀਓ ਹਨਾ। ਤੇ ਗਰਮੀ ਤਕਰੀਬਨ ਦਿਨੋਂ ਦਿਨ ਵੱਧਦੀ ਤੁਰੀ ਜਾਂਦੀ ਹੈ। ਇੱਕ ਤਾਂ ਦਰਖਤ ਲਾਓ ਯਾਰ ਵੀਰ ਬਣ ਕੇ ਜਿੰਨੇ ਵੀ ਹੋ ਸਕਦਾ ਹਨਾ, ਕਿਉਂ ਜੀ ਡਾਕਟਰ ਸਾਹਿਬ?
ਹਾਂ, ਜਿੰਨੇ ਘਰ ਦੇ ਮੈਂਬਰ ਦੇ ਇੱਕ ਇੱਕ ਦਰਖਤ ਜ਼ਰੂਰ।
ਹਾਂ, ਲਾਜ਼ਮੀ ਬਣਦਾ ਜੀ, ਕਿਉਂਕਿ ਅੱਜ ਤੋਂ ਤਿੰਨ ਕੁ ਸਾਲ ਪਹਿਲਾਂ ਵੱਧੋ ਵੱਧ ਟੈਂਪਰੇਚਰ ਪੈਂਤੀ ਦੀ ਤੀਹ ਪੈਂਤੀ ਟੈਂਪਰੇਚਰ ਸੀਗਾ, ਅੱਜ ਪੰਤਾਲੀ ਪਲੱਸ ਹੋ ਗਿਆ।
ਚਾਹੇ ਆਪਦੇ ਖੇਤ ਲਾਉਣ, ਆਪਦੇ ਘਰੇ ਲਾਉਣ। ਦੇਖ ਰਹੇ ਹਾਂ।
ਹਾਂ, ਕਾਰਨ ਵੀ ਜਿਹੜੇ ਹੁਣ ਦਰਖਤ ਘਟ ਗਏ ਹਨਾ, ਕੁਛ ਤਾਂ ਇਹਨਾਂ ਕਰਕੇ ਮੀਂਹਾਂ ਦਾ ਵੀ ਮੀਂਹ ਘਟ ਗਏ, ਏਸੀਆਂ ਦਾ ਕਰਕੇ ਹੂੰ
ਉਸ ਏਸੀਆਂ ਦਾ ਜ਼ਿਆਦਾ ਮਾਹੌਲ, ਕਿਸੇ ਕਰਕੇ ਗਰਮੀ ਬਹੁਤ ਜ਼ਿਆਦਾ। ਏਸੀਆਂ ਨੇ ਬੜਾ ਬੁਰਾ ਹਾਲ।
ਤੇ ਬਾਕੀ ਇਤਫਾਕ ਜ਼ਰੂਰੀ ਆ ਹਨਾ ਪਿੰਡ ਦੇ ਵਿੱਚ ਵੀ, ਚਲੋ ਹੁਣ ਉਨੀ ਉਨੀ ਕੀ ਈਰਖਾ ਉਧਰੀ ਉਧਰੀ ਹੁੰਦੀ ਰਹਿੰਦੀ ਆ ਹਨਾ। ਤੇ
ਸਾਡੇ ਆਪਣੇ ਬਸਤੀ ਤਾਂ ਕੋਈ ਸਾਡੀ ਈਰਖਾ ਨਹੀਂ, ਸਾਰੇ ਇਕੱਠੇ ਹੋ ਕੇ ਕੰਮ ਕਰਦੇ।
ਕੋਈ ਆਪਣੇ ਪਿੰਡ 'ਚ ਹੈ ਨਹੀਂ।
ਪਹਿਲਾਂ
ਇੱਕ ਬੰਦਾ ਕਹਿੰਦਾ ਤਾਂ ਵੀ ਐਂ ਕਰਨਾ, ਆਪਾਂ ਸਾਰੇ ਨਾਲ ਦੀ ਨਾਲ ਲੱਗ ਜਾਂਦੇ।
ਪਹਿਲਾਂ ਪਾਣੀ ਦੀ ਛਬੀਲ ਲਾਉਣੇ ਆਏ ਸਾਲ ਇੱਥੇ, ਪਾਣੀ ਦੀ ਛਬੀਲ ਲਾਈ, ਉਹ ਸਾਰਿਆਂ ਦੇ ਨਾਲ ਮਿਲ ਕੇ
ਪਹਿਲਾਂ ਪਾਣੀ ਦੀ ਛਬੀਲ ਲਾਈ,
ਰਲ ਮਿਲ ਕੇ। ਕਿਉਂ ਇਹੋ ਜਿਹੇ ਕੰਮ ਹੁੰਦੇ ਨੇ ਪਿੰਡ ਦਾ ਨਾਲ ਤਾਂ ਇਤਫਾਕ ਬਣਿਆ ਰਹਿੰਦਾ, ਹਾਂ, ਭਾਈਚਾਰਕ ਸਾਂਝ ਬਣੀ ਰਹਿੰਦੀ ਆ।
ਪਿਆਰ ਬਣਿਆ ਰਹਿੰਦਾ, ਭਾਈਚਾਰਕ ਸਾਂਝ ਬਣੀ ਰਹਿੰਦੀ
ਸਾਂਝ ਆਪੀ ਆ। ਹੁਣ ਆਪਾਂ ਸਾਰੇ ਇੱਥੇ ਬਸਤੀ ਦੇ ਇਕੱਠੇ ਹੋਏ ਆ, ਤੁਸੀਂ ਵੀ ਆ ਗਏ, ਹੋਰ ਆ ਗਏ, ਹਰੇਕ ਬੰਦਾ ਆਉਂਦਾ ਹੈ।
ਡਾਕਟਰ ਨੇ ਮੈਨੂੰ ਕਰਿਆ ਫੋਨ, ਕਹਿੰਦਾ ਬਾਈ ਇੱਥੇ, ਮੈਂ ਕਿਹਾ ਯਾਰ ਮੈਂ ਤਾਂ ਸੰਗ ਜੀ ਲੱਗਦੀ ਆ ਯਾਰ, ਮੈਂ ਪਿੰਡ ਦੀਆਂ ਬੁੜੀਆਂ ਨੂੰ ਔਖਾ ਹੋ ਜਾਂਦਾ।
ਦਿਖਾਉਣਾ ਪੈਂਦਾ ਆਪਾਂ ਨੂੰ।
ਮੈਂ ਕਿਹਾ ਬਾਈ ਤੁਸੀਂ ਵੀ ਦੱਸਿਓ ਵੀ ਕਿਹੜੇ ਪਿੰਡ 'ਚ ਵੀਡੀਓ ਦੇਖ ਰਹੇ ਹੋ ਤੇ ਕਿੱਥੇ ਕਿੱਥੇ ਤੁਹਾਡੇ ਪਿੰਡ 'ਚ ਕਦੇ ਮਤਲਬ ਇਸ ਤਰ੍ਹਾਂ ਦੀ ਗੁੱਡੀ ਫੂਕੀ ਆ, ਕਿਵੇਂ ਤੁਸੀਂ ਕਿਵੇਂ ਦਾ ਰਿਵਾਜ ਆ ਤੁਹਾਡੇ ਪਿੰਡ ਦੇ ਵਿੱਚ। ਬਾਕੀ ਅੱਜ ਤੁਸੀਂ ਆ ਦੇਖ ਰਹੇ ਹੋ ਸਕਰੀਨ ਤੇ ਨਾ ਵੀ ਕਿਵੇਂ ਕਰ ਰਹੀਆਂ ਬੁੜੀਆਂ, ਕਿਵੇਂ ਪਕਾ ਰਹੀਆਂ ਨੇਗੀਆਂ।
ਹਾਂ,
ਉਹ ਸਾਰਾ ਕੁਝ ਦਿਖਾ ਦਿੰਦੇ।
ਹਾਂ, ਬਾਕੀ ਅੱਗੇ ਚੱਲ ਕੇ ਆਪਾਂ ਉਹ ਵੀ ਦਿਖਾਉਣੇ ਆ ਵੀ ਕਿਵੇਂ ਫੂਕੀ ਜਾ ਰਹੀ ਹੈ ਨਾ ਪਿੰਡ ਦੀ ਹੱਦ ਤੋਂ ਬਾਹਰੇ।
ਉਹ ਆਪਾਂ ਚੱਲਦੇ ਆ।
ਜਿਹੋ ਜਿਹਾ ਪੁਰਾਣਾ ਰਿਵਾਜ ਆ, ਪੁਰਾਣਾ ਰਿਵਾਜ ਤਾਂ ਆਪਾਂ ਨੂੰ ਜੀ ਲੈਣਾ ਪਊਗਾ ਹੈਂ?
ਹੂੰ ਜਮਾ ਜੀ। ਤੇ ਬਾਕੀ ਬਈ ਜਿਵੇਂ ਕਹਿੰਦੇ ਪੁਰਾਣੀਆਂ ਗੱਲਾਂ ਤੇ ਹੌਲੀ ਹੌਲੀ ਢਲਦੇ ਆ ਰਹੇ ਲੋਕ, ਜਿਵੇਂ ਹੁਣ ਕੋਠੀਆਂ ਦੇ ਲਾ ਲਓ ਹਨਾ, ਪਹਿਲਾਂ ਹੁਣ ਪਹਿਲਾਂ ਤਾਂ ਘਰ ਪਾਉਂਦੇ ਸੀਗੇ ਆ ਦੂਸਰੇ ਪਾਉਂਦੇ ਸੀ ਕੋਠੀ ਟਾਈਪ, ਹੁਣ ਦੁਬਾਰੇ ਫਿਰ ਹਵੇਲੀਆਂ ਤੇ ਆ ਗਏ, ਹੁਣ ਆਪਾਂ ਦੁਬਾਰੇ ਸ਼ਾਇਦ ਫੇਰ ਇਹਨਾਂ ਦੀ ਆ
ਹੁਣ ਜਿਹੜੇ ਬਿਮਾਰੀਆਂ ਵਧ ਰਹੀਆਂ, ਗੈਸ ਦੀ ਰੋਟੀ ਖਾਂਦੇ ਨਾ ਗੈਸ ਵਾਲੀ, ਉਹ ਰਾੜ ਦੇ ਵੀ ਗੈਸ ਦੇ ਨੇ।
ਹਾਂ,
ਹੁਣ ਤੁਸੀਂ ਲੈ ਜਿਹੜੇ ਹੁਣ ਵਾਲੇ ਬੁੜੀਆਂ ਦੇ, ਹੁਣ ਵਾਲੇ ਜਿਹੜੇ ਨਵੇਂ ਜਨਰੇਸ਼ਨ, ਨਵੀਆਂ ਬਹੂਆਂ ਆਈਆਂ ਨੇ ਆਪਣੇ ਕੁੜੀਆਂ ਜਾਂ ਆਪਣੀਆਂ ਕਿਸੇ ਦੇ ਗਈਆਂ ਨੇ, ਇਹਨਾਂ ਨੂੰ ਹਜੇ ਪਤਾ ਨਹੀਂ ਸੀ ਉਹ ਚੀਜ਼ ਦਾ, ਕਿਉਂਕਿ ਉਹਨਾਂ ਦੀ ਜਿਹੜੀ ਸਰੀਰਕ ਅਵਸਥਾ ਉਹ ਨਵੀਂ ਆ।
ਹਾਂ, ਹੂੰ
ਆਪਾਂ ਨੂੰ ਜਿੰਨੇ ਰੋਗ ਪੈਦਾ ਹੋ ਰਹੇ ਨੇ ਕੈਂਸਰ ਦੇ, ਗੈਸ ਦੇ, ਤੇਜ਼ਾਬ ਦੇ, ਇਹ ਗੈਸ ਦੀ ਰੋਟੀ ਤੋਂ ਹੋ ਰਹੇ ਨੇ।
ਸਹੀ ਗੱਲ।
ਇਸੇ ਕਰਕੇ ਹੋ ਰਿਹਾ।
ਹੁਣ ਬਹੁਤ ਰੁਝਾਨ ਪਿੰਡਾਂ ਵਿੱਚ ਪੈਦਾ ਹੋ ਗਿਆ ਵੀ ਲੋਕ ਚੁੱਲ੍ਹੇ ਦੀ ਰੋਟੀ ਖਾਣ ਲੱਗ ਗਏ।
ਹੂੰ ਘੜਿਆਂ ਤੇ,
ਚੁੱਲ੍ਹੇ ਦੀ ਰੋਟੀ ਬਹੁਤ ਸਵਾਦ ਬਣਦੀ ਹੈ, ਘੜੇ ਦਾ ਪਾਣੀ ਪੀਣ ਲੱਗ ਗਏ, ਫਰਿੱਜ ਤੋਂ ਲੋਕ ਦੂਰ ਹੋਈ ਜਾਂਦੇ ਨੇ।
ਦੂਰ ਹਟਦੇ
ਹਾਂ, ਲੋਕਾਂ ਨੂੰ ਪਤਾ ਲੱਗ ਗਿਆ ਇਸ ਗੱਲ ਨੂੰ।
ਪਤਾ ਲੱਗ ਹੁਣ ਪੁਰਾਣੇ ਰਿਵਾਜ ਤੇ ਲੋਕ ਆਉਂਦੇ ਜਾਂਦੇ ਨੇ ਹੌਲੀ ਹੌਲੀ।
ਠੀਕ ਹੈ, ਠੀਕ ਹੈ ਵੀ।
ਉੱਥੇ ਹੀ ਆ ਜਾਣਗੇ।
ਪਿਛਲੇ ਸਾਲ ਕਿਵੇਂ ਸੀ?
ਪਿਛਲੇ ਸਾਲ ਜਦੋਂ ਅਸੀਂ ਨੇ ਗਰਮੀ ਜ਼ਿਆਦੇ ਪਈ, ਅਸੀਂ ਆਖਿਆ ਵੀ ਗੁੱਡੀ ਫੂਕੋ ਆਪਾਂ ਸਾਰੇ। ਜਦੋਂ ਕਹਿੰਦੇ ਪ- ਸਿਆਣੇ ਬੰਦੇ ਕਹਿੰਦੇ ਨੇ ਵੀ ਗੁੱਡੀ ਫੂਕਣ ਤੋਂ ਬਾਅਦ ਮੀਂਹ ਆ ਜਾਂਦਾ। ਅਸੀਂ ਸਾਰਿਆਂ ਨੇ ਪ੍ਰੋਗਰਾਮ ਬਣਾਇਆ ਇੱਥੇ ਆਹ ਸਾਈਡ ਤੇ, ਅਸੀਂ ਨੇ ਇੱਥੇ ਬੈਠ ਕੇ ਗੁਰ ਪੱਟ ਦੀ ਬੁੜੀਆਂ ਵਾਸਤੇ ਵੀ ਭਾਈ ਗੁਲਗੁਲੇ ਇੱਥੇ ਲਾਉਂਗੇ। ਗਰਮੀ ਵੀ ਅੱਤ ਦੀ, ਪੱਲੀਆਂ ਪੁੱਲੀਆਂ ਪਾ ਕੇ ਅਸੀਂ ਸਾਰਾ ਉੱਥੇ ਜੁਗਾੜ ਸੈੱਟ ਕੀਤਾ।
ਆ ਉਹਰੇ ਪੱਲੀਆਂ ਪਾ ਕੇ ਮੰਨ ਕੇ ਚੱਲੋ ਉਹ ਆਟਾ ਗੁੰਨਿਆ ਹੋਇਆ ਸੀਗਾ।
ਹਾਂ, ਗੁੰਨਿਆ ਹੋਇਆ ਵੀ ਇੱਥੇ ਆਪਾਂ ਬਣਾ ਇੱਥੇ ਆਪਾਂ ਗੁਲਗੁਲੇ ਬਣਾਵਾਂਗੇ, ਫਿਰ ਗੁੱਡੀ ਫੂਕ ਕੇ ਆਵਾਂਗੇ। ਅਸੀਂ ਮਤਲਬ ਕਿ ਅੱਧੇ ਕੇ ਬਣਾ ਲਏ ਸੀ, ਅੱਧੇ ਰਹਿ ਗਏ ਸੀ ਕੱਚਾ ਜਿਹੜਾ ਉਹ ਤਿਆਰ ਕੀਤਾ ਡੋ।
ਹਾਂਜੀ, ਇੱਕ ਇੱਕ ਜਿਹੜਾ ਇੱਕ ਟੱਬ ਰਹਿ ਗਿਆ ਸੀ ਸਾਡੇ ਲਵੇ।
ਉਸ ਤੋਂ ਬਾਅਦ ਮੀਂਹ ਇੰਨਾ ਲਿਆ। ਇੱਕ ਟੱਬ।
ਇੱਕ ਟੱਬ ਰਹਿ ਗਿਆ ਸੀਗਾ ਜਿਹੜੀ ਕਿ ਆਟਾ ਘੋਲਿਆ ਘਲਾਇਆ।
ਗੁਲਗੁਲੇ ਕੱਢਣ
ਇੰਨੀ ਬਾਰਿਸ਼ ਆਈ ਕਿ ਅਸੀਂ ਪੱਲੀਆਂ ਲ- ਰੋਕ ਕੇ ਲਾ ਕੇ ਪੱਲੀਆਂ ਫੇਰ ਵੀ ਬੁੜਿਆ ਤੋਂ ਉਹ ਕਰਾਏ। ਫਿਰ ਜੋ ਵੱਧ ਮੀਂਹ ਪੈ ਗਿਆ, ਛਣ ਛਣ ਕਰਨ ਲੱਗ ਗਏ, ਛਿੜਕੇ ਪੈਣ ਲੱਗ ਗਏ, ਤੇਲ ਤਿੜਕਣ ਲੱਗ ਗਿਆ।
ਤੇਲ
ਰਹਿ ਗਿਆ ਕੰਮ।
ਹਾਂ, ਵਿਚਾਲੇ ਛੱਡ ਗਏ ਜੀ ਸਾਰਾ ਕੁਛ। ਜਦੋਂ ਮੁੜ ਕੇ ਉਹਦੇ ਗੁੱਡੀ ਸੀ ਫੂਕ ਕੇ ਉਹਦੇ ਉਹ ਕੜਾਹੀਆਂ ਪਾਣੀ ਨਾਲ ਭਰੀਆਂ ਪਈਆਂ ਸੀਗੀਆਂ।
ਇੰਨਾ- ਇੰਨਾ ਨਾ ਪਾਣੀ ਸੀ ਗਲੀਆਂ 'ਚ ਸਾਡੇ।
ਇੰਨਾ ਪਾਣੀ ਹੋ ਗਿਆ ਸੀ।
ਤਾਂ ਮੰਨ ਗਿਆ ਜਨੀ।
ਜਮਾ ਖੁਸ਼ ਕਰਦਾ ਜੀ।
ਤਾਂ ਬਾਗੋ ਬਾਗ ਆ, ਐਡਾ ਐਡਾ ਪਾਣੀ ਗਲੀਆਂ 'ਚ ਸਾਡੇ। ਮੀਂਹ ਪੈਂਦਾ, ਇੱਧਰੋਂ ਗਰਮੀ ਨਾਲ ਮੱਚ ਗਏ, ਉੱਧਰੋਂ ਠੰਡ ਨਾਲ ਠੰਡ ਹੋ ਗਈ, ਦੰਦ ਵੱਜੇ ਸਾਡੇ।